ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆ ਜਿਹੜੀ ਗਾਂ ਘਰਕੀ ਜਾਂਦੀ ਆ, ਇਹਦਾ ਕੀ ਕਾਰਨ ਆ? ਆ ਵੀ ਤਾਂ ਖੜੀਆਂ ਹੀ ਨੇ ਤੇ ਉਹ ਵੀ ਠੀਕ ਠਾਕ ਆ, ਪਰ ਆਹ ਕਿਉਂ ਠੱਕ ਠੱਕ ਵੱਜੀ ਜਾਂਦੀਆਂ ਨੇ ਦੋਨੇ? ਨਾਲੇ ਇਹਨਾਂ ਨੂੰ ਪੱਖੇ ਲਾਏ ਆ, ਉਹ ਵੀ ਦੋ ਦੋ ਪੱਖੇ। ਇਹਦਾ ਬਈ ਕਾਰਨ ਹੈਗੀ ਆ ਫੀਡ, ਜਿਹੜੀ ਅਸੀਂ ਲਿਆ ਲਿਆ ਕੇ ਮਹਿੰਗੀਆਂ ਫੀਡਾਂ ਆਪਦੀਆਂ ਸੱਜਰ ਮੱਝਾਂ ਗਾਵਾਂ ਨੂੰ ਪਾਉਣੇ ਆ। ਉਹਦੇ ਵਿੱਚ ਵੀ ਬਹੁਤ ਇਦਾਂ ਦੇ ਕੈਮੀਕਲ ਹੁੰਦੇ ਨੇ, ਜਿੱਦਾਂ ਯੂਰੀਆ ਵਗੈਰਾ, ਜਿਹਦੇ ਕਾਰਨ ਆਹ ਚੀਜ਼ਾਂ ਹੁੰਦੀਆਂ ਨੇ। ਹੁਣ ਤੁਸੀਂ ਦੇਖ ਲਓ, ਇਹ ਠੱਕ ਠੱਕ ਵੱਜੀ ਜਾਂਦੀ ਆ, ਇਹ ਘਰਕੀ ਜਾਂਦੀ ਆ। ਇਹਦਾ ਬਾਈ ਇਹੀ ਕਾਰਨ ਆ। ਸਾਡਾ ਇੱਕ ਯਾਰ ਦੋਸਤ ਹੁੰਦਾ ਸੀਗਾ, ਉਹਨਾਂ ਦਾ ਤਕੜਾ ਕੰਮ ਸੀ, ਆਹ ਫੀਡ ਵਗੈਰਾ ਬਣਾਉਂਦੇ ਸੀ ਪਸ਼ੂਆਂ ਵਾਸਤੇ, ਬਰਾਦਾ। ਬਾਈ ਜੀ, ਉਹਨੇ ਇੱਕ ਗੱਲ ਦੱਸੀ, ਕਹਿੰਦਾ ਬਾਈ ਅਸੀਂ ਨਾ ਫੀਡ ਦੇ ਵਿੱਚ ਪਾਉਂਦੇ ਸੀ, ਕਿਉਂਕਿ ਬਹੁਤੇ ਪਾਉਂਦੇ ਨੇ ਯੂਰੀਆ ਵਗੈਰਾ। ਆਂਹਦਾ ਅਸੀਂ ਬੰਦ ਕਰਤੀ ਵੀ ਯੂਰੀਆ ਨਹੀਂ ਪਾਉਣੀ ਆਪਾਂ। ਲੋਕੀ ਜਿਹੜੇ ਉਹਨਾਂ ਦੀ ਫੀਡ ਨੂੰ ਲੈ ਕੇ ਗਏ, ਬਰਾਦੇ ਨੂੰ ਲੈ ਕੇ ਗਏ ਪਸ਼ੂਆਂ ਵਾਸਤੇ, ਉਹਨਾਂ ਦੇ ਜਿਹੜੇ ਪੱਕੇ ਗਾਹਕ ਸੀ, ਆਂਹਦਾ ਉਹ ਉਲਾਂਭੇ ਲੈ ਕੇ ਆ ਗਏ। ਕਹਿੰਦੇ ਬਾਈ ਜੀ, ਐਤਕੀ ਤੁਸੀਂ ਸਾਨੂੰ ਨਕਲੀ ਫੀਡ ਦੇਤੀ, ਐਤਕੀ ਤਾਂ ਅਸੀਂ ਫੀਡ ਪਾਉਣੇ ਆ, ਮੱਝਾਂ ਗਾਵਾਂ ਨੂੰ ਫਰਕ ਹੀ ਨਹੀਂ ਪੈਂਦਾ, ਕੋਈ ਦੁੱਧ ਨਹੀਂ ਵੱਧਦਾ, ਤੁਹਾਡੀ ਫੀਡ ਨਕਲੀ ਆ, ਫਲਾਨਾ ਧਿਉਂਕਾ। ਉਹ ਕਹਿੰਦਾ ਫੇਰ ਅਸੀਂ ਕੀ ਕੀਤਾ, ਫੇਰ ਯੂਰੀਆ ਸ਼ੁਰੂ ਕਰਤੀ ਪਾਉਣੀ, ਥੋੜ੍ਹੀ ਕਰਤੀ, ਮਤਲਬ ਪਾਈ ਜ਼ਰੂਰ। ਤੇ ਆਂਹਦਾ ਉਹੀ ਬੰਦੇ ਫੇਰ ਕਹਿਣ, ਆਹ ਫੀਡ ਤੁਹਾਡੀ ਬੜੀ ਘੈਂਟ ਆ, ਇਹ ਤਾਂ ਪਸ਼ੂਆਂ ਨੂੰ ਦੁਪਹਿਰੇ ਪਾ ਦੇ, ਆਥਣ ਨੂੰ ਇੰਨਾ ਦੁੱਧ ਵੱਧ ਜਾਂਦੀਆਂ। ਇਹੀ ਕਾਰਨ ਆ ਬਈ, ਬਹੁਤੀਆਂ ਕੰਪਨੀਆਂ, ਚਲੋ ਸਾਰੀਆਂ ਨਹੀਂ ਹੋ ਸਕਦੀਆਂ, ਪਰ ਬਹੁਤੀਆਂ ਕੰਪਨੀਆਂ ਇਦਾਂ ਦਾ ਕੁਛ ਕਰਦੀਆਂ ਨੇ। ਆਪਾਂ ਕਹਿ ਦਿੰਦੇ ਆ ਵੀ ਪੁਰਾਣੇ ਲੋਕ ਬੜੇ ਤਕੜੇ ਸੀਗੇ, ਕਿਉਂਕਿ ਉਦੋਂ ਮੱਝਾਂ ਗਾਵਾਂ ਸਾਡੀਆਂ ਖੇਤਾਂ ਦੇ ਵਿੱਚ ਜਾਂਦੀਆਂ ਸੀ ਘਾਹ ਵਗੈਰਾ ਚਰਨ ਤੇ ਹੋਰ ਵੀ ਜੜੀ ਬੂਟੀਆਂ ਖਾ ਲੈਂਦੀਆਂ ਸੀ। ਹੁਣ ਕੀ ਆ, ਹੁਣ ਤਾਂ ਅਸੀਂ ਮੱਕੀ ਦਾ ਅਚਾਰ ਪਾਉਣੇ ਆ ਤੇ ਉੱਤੋਂ ਇਹ ਫੀਡ ਵਗੈਰਾ ਪਾਉਣੇ ਆ। ਤੇ ਇਹੀ ਆ ਬਈ, ਫਿਰ ਦੁੱਧ ਘਿਓ ਖਾਣ ਨਾਲ ਤੇ ਜਾਂ ਹੋਰ ਕੁਛ ਖਾਣ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਕਹਿ ਦਿੰਦੇ ਆ ਸਾਡੇ ਜਵਾਕ ਨੂੰ ਘਿਓ ਨਹੀਂ ਲੱਗਦਾ। ਅੱਜ ਕੱਲ੍ਹ ਤਾਂ ਜਵਾਕਾਂ ਨੂੰ ਘਿਓ ਵੀ ਕੁਛ ਨਹੀਂ ਕਰਦਾ, ਦੁੱਧ ਵੀ ਕੁਛ ਨਹੀਂ ਕਰਦਾ। ਬਾਈ ਜੀ, ਦੁੱਧ ਘਿਓ 'ਚ ਹੈ ਕੀ? ਜੋ ਵੀ ਪਸ਼ੂ ਖਾਂਦੇ ਨੇ, ਉਹ ਤੱਤ ਸਾਡੇ ਦੁੱਧ 'ਚ ਆਉਂਦੇ ਨੇ ਤੇ ਉਹਨੂੰ ਅਸੀਂ ਖਾ ਪੀ ਕੇ ਤਗੜੇ ਬਣਦੇ ਆ। ਪਰ ਅੱਜ ਕੱਲ੍ਹ ਘਿਓ ਦੁੱਧ ਹੈ ਕਿੱਦਾਂ ਦਾ?
ਖੇਤ ਵਿੱਚ ਅਸੀਂ ਪੱਠੇ ਵੀ ਬੀਜ ਦਈਏ, ਉਹਦੇ ਵਿੱਚ ਵੀ ਰੇਹ ਸਪਰੇਅ ਪਾਉਣੀ ਪੈਂਦੀ ਆ। ਉਹ ਵੀ ਸਾਡੀ ਵੀ ਮਜਬੂਰੀ ਆ ਲੋਕਾਂ ਦੀ, ਕਿਉਂਕਿ ਹੁੰਦੇ ਹੀ ਨਹੀਂ। ਸਾਡੀ ਧਰਤੀ ਇਦਾਂ ਦੀ ਬਣਾ ਦਿੱਤੀ ਗਈ। ਜਿਨ੍ਹਾਂ ਲਈ ਅਸੀਂ ਇੰਨਾ ਕੁਛ ਕੀਤਾ, ਉਹਨਾਂ ਨੇ ਸਾਨੂੰ ਉਹਦੇ ਲਈ ਕੀ ਦਿੱਤਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਡੀਪਲੀ ਜਾਣ ਦੀ ਲੋੜ ਨਹੀਂ, ਅੱਜ ਕੱਲ੍ਹ ਸਾਰੇ ਲੋਕ ਹੀ ਜਾਣਦੇ ਨੇ। ਪਰ ਬਈ ਫੇਰ ਵੀ ਧਿਆਨ ਦਿਓ, ਜੇ ਤੁਸੀਂ ਪਸ਼ੂਆਂ ਲਈ ਬਰਾਦਾ ਫੀਡ ਤਿਆਰ ਕਰਵਾਉਣੀ ਆ ਤਾਂ ਕੋਲ ਬੈਠ ਕੇ ਕਰਵਾਓ। ਅੱਜ ਕੱਲ੍ਹ ਤਾਂ ਆਪਣੇ ਆਮ ਹੀ ਲੋਕ ਮੱਕੀ ਵੀ ਬੀਜਦੇ ਨੇ, ਕਣਕ ਵੀ ਆਮ ਹੁੰਦੀ ਆ, ਤੇ ਆਪਾਂ ਛੋਲੇ ਵੀ ਬੀਜ ਸਕਦੇ ਆ। ਆਪਣੀ ਜ਼ਮੀਨ ਤੇ ਤਾਂ ਚਾਹੇ ਕੁਛ ਵੀ ਬੀਜਦੇ ਉਹੀ ਹੋ ਜਾਂਦਾ, ਪਰ ਫੇਰ ਵੀ ਜੇ ਨਹੀਂ ਤਾਂ ਰਾਜਸਥਾਨ ਤੋਂ ਆਪਾਂ ਲਿਆ ਕੇ ਤੇ ਇਦਾਂ ਥੋੜਾ ਬਹੁਤਾ ਆਪਾਂ ਕਰ ਸਕਦੇ ਹਾਂ ਪਸ਼ੂਆਂ ਲਈ, ਕਿਉਂਕਿ ਇਹ ਪਸ਼ੂਆਂ ਲਈ ਨਹੀਂ, ਅਸੀਂ ਆਪਣੇ ਲਈ ਕਰਨਾ, ਕਿਉਂਕਿ ਉਹਦਾ ਅਸੀਂ ਦੁੱਧ ਪੀਣਾ। ਫੇਰ ਕਹਿ ਦਿੰਦੇ ਵੀ ਅੱਜ ਕੱਲ੍ਹ ਤਾਂ ਉਹ ਖੁਰਾਕਾਂ ਨਹੀਂ ਰਹੀਆਂ, ਉਹ ਤਾਕਤਾਂ ਨਹੀਂ ਰਹੀਆਂ, ਉਹ ਸਟੈਮੀਨਾ ਨਹੀਂ ਰਿਹਾ, ਤੇ ਰਹੂ ਬਈ ਕਿੱਥੋਂ? ਕਿਉਂਕਿ ਅਸੀਂ ਤਾਂ ਖੁਰਾਕ ਹੀ ਉਦਾਂ ਦੀ ਪਾਉਣੇ ਆ। ਫੇਰ ਚਾਹੇ ਦੁੱਧ ਪੀ ਲਓ, ਘਿਓ ਖਾ ਲਓ, ਦਹੀਂ ਖਾ ਲਓ, ਉਹਦੇ ਵਿੱਚ ਆਉਂਦਾ ਕੀ ਆ? ਕੁਛ ਵੀ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਤਾਕਤ ਵਾਲੀ ਚੀਜ਼ ਨਹੀਂ ਪਾਈ, ਤਾਂ ਕਰਕੇ ਠੱਕ ਠੱਕ ਵੱਜੀ ਜਾਂਦੀਆਂ ਨੇ। ਤੇ ਆਹ ਦੇਖ ਲਓ, ਇਹ ਕਿਉਂਕਿ ਛੱਡ ਦਈਦੀਆਂ ਨੇ, ਘਾਹ ਖਾਂਦੀਆਂ ਨੇ, ਇਦਾਂ ਦਾ ਕਿਹੜੀ ਖੁਰਾਕ ਹੁੰਦੀ ਆ ਉਹ ਖਾਂਦੀਆਂ ਨਹੀਂ, ਇਹਨਾਂ ਨੂੰ ਕੋਈ ਚੱਕਰ ਹੀ ਨਹੀਂ। ਤੇ ਆਹ ਮੱਝ ਤੇ ਗਾਂ ਠੱਕ ਠੱਕ ਵੱਜੀ ਜਾਂਦੀ ਆ। ਤੇ ਦੂਸਰੇ ਪਾਸੇ ਉਹ ਵੀ ਬੈਠੀਆਂ ਨੇ, ਉਹਨਾਂ ਨੂੰ ਕੋਈ ਫਰਕ ਨਹੀਂ।
ਫੇਰ ਵੀ ਬਾਹਰਲੀਆਂ ਚੀਜ਼ਾਂ ਨਾਲੋਂ ਚੰਗਾ ਬਈ ਥੋੜਾ ਜਿਹਾ ਧਿਆਨ ਰੱਖੋ, ਇਦਾਂ ਦੀਆਂ ਫੀਡਾਂ ਤੋਂ ਕਿਨਾਰਾ ਕਰੋ ਤੇ ਸਪੈਸ਼ਲ ਫੀਡ ਬਣਾਓ ਕੋਲ ਬੈਠ ਕੇ, ਉਹਦੇ ਵਿੱਚ ਕੀ ਪਾਉਣਾ ਉਹ ਪਵਾਓ, ਜਾਂ ਛੋਲੇ ਵਗੈਰਾ ਥੋੜੇ ਬਹੁਤੇ ਬੀਜਿਆ ਕਰੋ, ਜਾਂ ਮੁੱਲ ਲੈ ਲਓ ਰਾਜਸਥਾਨ ਵਗੈਰਾ 'ਚ ਜਾ ਕੇ, ਹੋਰ ਬੜੀਆਂ ਚੀਜ਼ਾਂ ਆ ਜਾਂਦੀਆਂ ਨੇ, ਉਹ ਵਿੱਚ ਪਾ ਕੇ ਮੱਕੀ ਮੁੱਕੀ, ਹੁਣ ਤਾਂ ਆਪਾਂ ਆਮ ਵੀ ਬੀਜ ਲੈਂਦੇ ਹਾਂ ਮੱਕੀ ਵਗੈਰਾ, ਤੇ ਉਹਦੀ ਫੀਡ ਬਣਾਓ ਤੇ ਫੇਰ ਬਈ ਦੇਖਿਓ ਤੁਹਾਡੇ ਆਪਦੇ ਵਿੱਚ ਰਿਜ਼ਲਟ ਦੇਖਿਓ ਕੀ ਚੇਂਜ ਆਉਂਦਾ।
ਇਹ ਸੀ ਗੱਲਬਾਤ, ਗਲਤੀ ਪਲਤੀ ਮਾਫ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ ਬਾਈ ਜੀ, ਖੁਸ਼ ਰਹੋ, ਚੰਗਾ ਖਾਓ, ਚੰਗਾ ਪੀਓ।